ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਠੀਕ ਆ। ਲਓ ਜੀ, ਅੱਜ ਸੰਗਰਾਂਦ ਦਾ ਦਿਨ ਆ ਤੇ ਵਾਰ ਹੈਗਾ ਵਾ, ਅੱਜ ਸ਼ਨੀਵਾਰ ਦਾ ਦਿਨ ਆ ਤੇ ਆਪਾਂ ਆਪਣਾ ਨਹਾ ਧੋ ਲਿਆ ਸੀ ਸਵੇਰ ਸਵੇਰ। ਟਾਈਮ ਹੋ ਚੁੱਕਿਆ 5:30 ਵਜੇ ਦਾ ਤੇ ਆਪਾਂ ਜਾਣਾ ਹੈ ਅੱਜ ਬਾਬਾ ਬੁੱਢਾ ਸਾਹਿਬ ਜੀ, ਤੇ ਇਸੇ ਲਈ ਆਪਾਂ ਨਹਾ ਧੋ ਲਿਆ ਸੀਗਾ ਟਾਈਮ ਨਾਲ। ਨਹਾ ਧੋ ਕੇ ਆਪਾਂ ਚਾਹ ਬਣਾ ਲਈ ਆ। ਚਾਹ ਬਣਾ ਕੇ ਹੁਣ ਆਪਾਂ ਬੱਚਿਆਂ ਨੂੰ ਜਗਾ ਕੇ ਹਟੇ ਆ ਤੇ ਬੱਚੇ ਵੀ ਆਪਣਾ ਨਹਾ ਲੈਣਗੇ ਤੇ ਅੱਜ ਤੁਹਾਨੂੰ ਵੀ ਕਰਵਾਵਾਂਗੇ, ਬਾਬਾ ਬੁੱਢਾ ਸਾਹਿਬ ਚੱਲਾਂਗੇ, ਨਾਲ ਨਾਲ ਲੈ ਕੇ ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਵਾਵਾਂਗੇ ਤੇ ਤੁਸੀਂ ਬਣੇ ਰਹੋ ਸਾਰਾ ਦਿਨ ਵਲੌਗ ਦੇ ਨਾਲ। ਤੇ ਆਪਾਂ ਰੈਡੀ ਹੋ ਜਾਈਏ, ਰੈਡੀ ਹੋ ਕੇ ਫਿਰ ਤੁਹਾਨੂੰ ਮਿਲਦੇ ਆ। ਬੱਚਿਆਂ ਨੂੰ ਵੀ ਰੈਡੀ ਕਰ ਲਈਏ, ਚਾਹ ਪੀ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਇੱਧਰ ਆਪਾਂ ਰੈਡੀ ਹੋ ਚੁੱਕੇ ਆ, ਬੱਚੇ ਵੀ ਰੈਡੀ ਹੋ ਗਏ ਨੇ ਤੇ ਹੁਣ ਆਪਾਂ ਚੱਲੇ ਸੀਗੇ ਬਾਬਾ ਬੁੱਢਾ ਸਾਹਿਬ ਜੀ। ਤੇ ਚਲੋ ਜੀ, ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ, ਵਲੌਗ ਨਾਲ ਬਣੇ ਰਹੋ। ਤੇ ਆਪਾਂ ਸੂਟ ਪਾ ਲਿਆ ਸੀਗਾ, ਪੰਜਾਬੀ ਸੂਟ ਪਾ ਕੇ ਹੋ ਗਏ ਸੀਗੇ ਰੈਡੀ। ਤੇ ਚਲੋ ਸਾਰੇ ਜਣੇ ਚੱਲਦੇ ਆ। ਸਾਰੇ ਜਣੇ ਬਾਹਰ ਵੇਟ ਕਰਦੇ ਪਏ ਆ ਤੇ ਟਾਈਮ ਹੋ ਚੁੱਕਿਆ ਵਾ ਜੀ, 7 ਵੱਜ ਚੁੱਕੇ ਨੇ। ਆਪਾਂ ਕਿੰਨੇ ਟਾਈਮ ਦੇ ਬੱਚਿਆਂ ਨੂੰ ਕਹਿ ਰਹੇ ਸੀ ਰੈਡੀ ਹੋ ਜਾਓ, ਕਿਉਂਕਿ ਬਾਅਦ ਵਿੱਚ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਮੱਥਾ ਬਹੁਤ ਮੁਸ਼ਕਲ ਨਾਲ ਟੇਕਿਆ ਜਾਂਦਾ, ਕਿਉਂਕਿ ਵੈਸੇ ਵੀ ਅੱਜ ਸੰਗਰਾਂਦ ਆ ਤੇ ਭੀੜ ਕਾਫੀ ਜ਼ਿਆਦਾ ਹੋਊਗੀ, ਸੰਗਤ ਬਹੁਤ ਹੋਊਗੀ। ਚਲੋ ਚੱਲੀਏ ਸਾਰੇ ਜਣੇ।
ਤੇ ਲੋ ਜੀ, ਆਪਾਂ ਸਾਰੇ ਲੌਕ ਲਗਾ ਲਏ ਸੀ ਤੇ ਡੈਡੀ ਜੀ ਤੇ ਨਾਲ ਚੱਲੇ ਸੀ ਸਾਡੇ ਤੇ ਮੰਮੀ ਜੀ ਘਰੇ ਸੀ ਤੇ ਮੰਮੀ ਜੀ ਨੂੰ ਸਾਰੀਆਂ ਚਾਬੀਆਂ ਮੈਂ ਘਰ ਦੇ ਲੌਕ ਲਾ ਕੇ ਫੜਾ ਚੱਲੀ ਸੀਗੀ। ਤੇ ਮੈਂ ਹਮੇਸ਼ਾ ਇੱਦਾਂ ਹੀ ਕਰਦੀ, ਜਦੋਂ ਕਿਤੇ ਜਾਣਾ ਹੁੰਦਾ ਸਾਰੇ ਲੌਕ ਲਾ ਕੇ ਚਾਬੀਆਂ ਮੰਮੀ ਨੂੰ ਫੜਾ ਜਾਂਦੀ ਹੁੰਦੀ ਆ। ਤੇ ਇੱਥੇ ਸਾਰੇ ਜਣੇ ਗੱਡੀ 'ਤੇ ਬੈਠ ਗਏ ਸੀ ਜਾ ਕੇ ਤੇ ਮੈਂ ਆਪਣੇ ਲੌਕ ਲਗਾਉਣ 'ਚ ਤੇ ਥੋੜ੍ਹਾ ਟਾਈਮ ਲੱਗ ਗਿਆ ਸੀਗਾ। ਤੇ ਹੁਣ ਆਪਾਂ ਘਰੋਂ ਨਿਕਲ ਗਏ ਸੀਗੇ। ਘਰੋਂ ਤੁਰਦਿਆਂ ਤੁਰਦਿਆਂ ਨੂੰ ਨਾ 8:30 ਦਾ ਟਾਈਮ ਹੋ ਗਿਆ ਸੀਗਾ। ਬਹੁਤ ਕੋਸ਼ਿਸ਼ ਕੀਤੀ ਸੀ ਕਿ ਥੋੜ੍ਹਾ ਟਾਈਮ ਨਾਲ ਤੁਰਾਂਗੇ, ਕਿਉਂਕਿ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਸੰਗਤ ਬਹੁਤ ਹੁੰਦੀ ਆ ਤੇ ਕਾਫੀ ਮੁਸ਼ਕਲ ਨਾਲ ਹੀ ਅਸੀਂ ਮੱਥਾ ਟੇਕਿਆ ਸੀਗਾ। ਬਹੁਤ ਹੀ ਜ਼ਿਆਦਾ ਰਸ਼ ਸੀਗਾ, ਬਹੁਤ ਜ਼ਿਆਦਾ ਸੰਗਤ ਸੀਗੀ। ਤੇ ਇੱਥੇ ਸਾਰੇ ਜਣੇ ਰੈਡੀ ਹੋ ਕੇ ਆਪਣਾ ਨਿਕਲ ਗਏ ਸੀਗੇ, ਘਰੋਂ ਨਿਕਲ ਚੁੱਕੇ ਸੀਗੇ। ਤੇ ਐਸ਼ਲੀਨ ਤਾਂ ਆਪਣੇ ਦਾਦਾ ਜੀ ਦੀ ਗੋਦੀ ਵਿੱਚ ਅੱਗੇ ਬੈਠੀ ਹੋਈ ਸੀ ਤੇ ਜਸਕਰਨ ਤੇ ਅਭਿਜੋਤ ਮੇਰੇ ਨਾਲ ਹੀ ਸੀਗੇ ਦੋਨੋਂ ਬੈਠੇ ਹੋਏ। ਤੇ ਮੰਮੀ ਸਾਡੇ ਘਰੇ ਸੀਗੇ। ਮੰਮੀ ਵੈਸੇ ਵੀ ਨਾ ਗਰਮੀ 'ਚ ਬਹੁਤ ਘੱਟ ਜਾਂਦੀ ਆ ਕਿਤੇ ਤੇ ਬਹੁਤ ਜ਼ਿਆਦਾ ਉਹਨੂੰ ਔਖਾ ਹੁੰਦਾ ਗਰਮੀ ਵਿੱਚ, ਬਹੁਤ ਹੀ ਜ਼ਿਆਦਾ ਘੱਟ ਜਾਂਦੀ ਆ। ਤੇ ਦੇਖੋ, ਰਸਤੇ 'ਚੋਂ ਆਪਾਂ ਗੁਜ਼ਰ ਰਹੇ ਸੀ ਦਰਿਆ ਤੋਂ ਤੇ ਦੇਖੋ ਇੰਨਾ ਜ਼ਿਆਦਾ ਪਾਣੀ ਸੀ ਨਾ, ਬਹੁਤ ਹੀ ਜ਼ਿਆਦਾ ਪਾਣੀ ਹੋਇਆ ਪਿਆ ਸੀ। ਸਾਡੇ ਤਾਂ ਇੱਧਰਲੀ ਸਾਈਡ ਤੇ ਕੁਛ ਕੁਛ ਜੋ ਨੀਵੀਆਂ ਜਗ੍ਹਾ ਨੇ ਉਹਨਾਂ ਤੇ ਪਾਣੀ ਆ ਵੀ ਚੁੱਕਿਆ ਵਾ, ਪਰ ਆਪਣੇ ਤਾਂ ਹਰ ਸਾਲ ਬਚਾਅ ਹੋ ਜਾਂਦਾ ਵਾ ਪਿੰਡ ਦਾ, ਕਿਉਂਕਿ ਆਪਣੇ ਉਚਾਈ ਵਿੱਚ ਥੋੜ੍ਹੀ ਜਿਹੀ ਜਗ੍ਹਾ ਬੰਨ੍ਹ ਵਾ, ਬੰਨ੍ਹ ਕਰਕੇ ਬਚਤ ਹੋ ਜਾਂਦੀ ਹੈ। ਤੇ ਬਾਕੀ ਜੋ ਨੀਵੇਂ ਪਿੰਡ ਸੀਗੇ ਸਾਰੇ ਇੱਧਰ ਡੁੱਬ ਚੁੱਕੇ ਨੇ।
ਤੇ ਲੋ ਜੀ, ਆਪਾਂ ਬਾਬਾ ਬੁੱਢਾ ਸਾਹਿਬ ਜੀ ਪਹੁੰਚ ਚੁੱਕੇ ਸੀਗੇ। ਗੱਡੀ ਲਗਾ ਦਿੱਤੀ ਸੀਗੀ ਸਰਦਾਰ ਜੀ ਨੇ ਇੱਕ ਸਾਈਡ ਤੇ, ਤੇ ਹੁਣ ਆਪਾਂ ਚੱਲਾਂਗੇ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ। ਤੇ ਪੁੱਛੋ ਨਾ, ਗਰਮੀ ਬਹੁਤ ਜ਼ਿਆਦਾ ਸੀਗੀ ਤੇ ਗੱਡੀ ਵੀ ਥੋੜੀ ਜਿਹੀ ਪਿੱਛੇ ਹੀ ਰੁਕਵਾ ਦਿੱਤੀ ਸੀਗੀ, ਅੱਗੇ ਜਾਣ ਨਹੀਂ ਸੀ ਦਿੰਦੇ ਕਿਉਂਕਿ ਰਸ਼ ਬਹੁਤ ਜ਼ਿਆਦਾ ਸੀਗਾ। ਸੰਗਰਾਂਦ ਦਾ ਦਿਨ ਸੀਗਾ ਤੇ ਰਸ਼ ਬਹੁਤ ਜ਼ਿਆਦਾ ਸੀਗਾ, ਇਸੇ ਲਈ ਗੱਡੀ ਕਾਫੀ ਪਿੱਛੇ ਹੀ ਰੋਕ ਲਈ ਸੀ। ਫਿਰ ਪੈਦਲ ਤੁਰ ਕੇ ਗਏ ਸੀਗੇ ਸਾਰੇ ਜਣੇ ਅਸੀਂ ਤੇ ਤੁਰਦਿਆਂ ਤੁਰਦਿਆਂ ਫਿਰ ਬਹੁਤ ਮੁਸ਼ਕਲ ਨਾਲ ਗੁਰਦੁਆਰੇ ਤੱਕ ਪਹੁੰਚ ਗਏ ਸੀ ਤੇ ਗਰਮੀ ਤਾਂ ਹੱਦੋਂ ਜ਼ਿਆਦਾ ਹੀ ਸੀਗੀ। ਤੇ ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਐਂਟਰੀ ਕਰ ਲਈ ਸੀਗੀ, ਗੁਰਦੁਆਰਾ ਸਾਹਿਬ ਆ ਗਏ ਸੀਗੇ। ਤੇ ਇੱਥੇ ਸਾਰੇ ਆਪਣੇ ਬੱਚੇ ਕਹਿ ਰਹੇ ਸੀਗੇ ਇਸ਼ਨਾਨ ਕਰਨਾ ਵਾ। ਫਿਰ ਬਸ ਇਹਦੇ ਪਾਪਾ ਨੇ ਤੇ ਐਸ਼ਲੀਨ ਨੇ ਦੋਨੋਂ ਨੇ ਇਸ਼ਨਾਨ ਕੀਤਾ ਸੀਗਾ ਤੇ ਮੈਂ ਤਾਂ ਵੈਸੇ ਵੀ ਨਹੀਂ ਸੀ ਇਸ਼ਨਾਨ ਕੀਤਾ, ਆਪਣਾ ਮੂੰਹ ਹੱਥ ਧੋ ਲਿਆ ਸੀਗਾ ਤੇ ਨਾ ਹੀ ਡੈਡੀ ਜੀ ਨੇ ਕੀਤਾ ਸੀਗਾ। ਤੇ ਇੱਥੇ ਪਹਿਲਾਂ ਬੱਚੇ ਆਪਣਾ ਐਸ਼ਲੀਨ ਤੇ ਉਹਦੇ ਪਾਪਾ ਇਸ਼ਨਾਨ ਕਰ ਲੈਣਗੇ, ਫਿਰ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਾਂਗੇ, ਮੱਥਾ ਟੇਕਾਂਗੇ। ਤੇ ਭੀੜ ਬਹੁਤ ਜ਼ਿਆਦਾ ਸੀਗੀ, ਰਸ਼ ਬਹੁਤ ਸੀਗਾ। ਮੇਰੇ ਕੋਲੋਂ ਅੰਦਰੋਂ ਕੋਈ ਵੀ ਵਲੋਗ, ਯਾਨੀ ਕਿ ਅੰਦਰੋਂ ਵੀਡੀਓ ਨਹੀਂ ਸੀ ਬਣੀ। ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਅੰਦਰੋਂ ਵੀਡੀਓ ਬਣਾਉਂਗੀ, ਬਟ ਬਹੁਤ ਹੀ ਜ਼ਿਆਦਾ ਰਸ਼ ਸੀਗਾ, ਬਹੁਤ ਹੀ ਜ਼ਿਆਦਾ ਸੰਗਤ ਸੀਗੀ ਤੇ ਇਸੇ ਲਈ ਮੇਰੇ ਕੋਲੋਂ ਅੰਦਰੋਂ ਵੀਡੀਓ ਸ਼ੂਟ ਹੋਈ ਨਹੀਂ ਸੀਗੀ। ਤੇ ਦੇਖੋ, ਅਸੀਂ ਇੱਧਰ ਲੱਗ ਗਏ ਸੀਗੇ ਲਾਈਨ ਦੇ ਵਿੱਚ। ਮੱਥਾ ਟੇਕਣ ਤੋਂ ਬਾਅਦ ਆਪਾਂ ਜੋ ਕਿ ਮਿੱਠੇ ਪ੍ਰਸ਼ਾਦੇ ਹੁੰਦੇ ਨੇ, ਮਿੱਸੇ ਪ੍ਰਸ਼ਾਦੇ, ਉਹ ਲੈ ਕੇ ਤੇ ਇੱਥੇ ਆਪਾਂ ਛਕੇ ਸੀਗੇ ਬੈਠ ਕੇ ਤੇ ਸਾਰੇ ਜਣੇ ਪੱਖੇ ਦੇ ਥੱਲੇ ਬਹਿ ਗਏ ਸੀਗੇ। ਬਹੁਤ ਜ਼ਿਆਦਾ ਗਰਮੀ ਸੀਗੀ ਤੇ ਮੇਰੇ ਹਸਬੈਂਡ ਨੇ ਥੋੜਾ ਟਾਈਮ ਚਲੇ ਗਏ ਸੀ ਸੇਵਾ ਕਰਨ ਵਾਸਤੇ ਤੇ ਅਸੀਂ ਇੱਥੇ ਸਾਰੇ ਜਣੇ ਬੈਠ ਗਏ ਸੀਗੇ। ਮੈਂ ਬੱਚਿਆਂ ਨੂੰ ਲੈ ਕੇ ਇੱਥੇ ਬੈਠ ਗਈ ਸੀ, ਡੈਡੀ ਜੀ ਵੀ ਬੈਠ ਗਏ ਸੀਗੇ। ਤੇ ਇੱਥੇ ਅਸੀਂ ਮਿੱਸੇ ਪ੍ਰਸ਼ਾਦੇ ਜੋ ਹੁੰਦੇ ਨੇ ਲੈ ਕੇ ਆਏ ਸੀਗੇ, ਇੱਥੇ ਸਾਰਿਆਂ ਨੇ ਬਹਿ ਕੇ ਛਕੇ ਸੀਗੇ। ਫਿਰ ਉਸ ਤੋਂ ਬਾਅਦ ਅਸੀਂ ਪ੍ਰਸ਼ਾਦੇ ਛਕੇ, ਫਿਰ ਚਾਹ ਪੀਤੀ, ਫਿਰ ਆਪਣਾ ਦੀਵਾਨ ਹਾਲ 'ਚ ਝੱਟ ਚਲੇ ਗਏ, ਉੱਥੇ ਬੈਠੇ ਤੇ ਫਿਰ ਉਸ ਤੋਂ ਬਾਅਦ ਆਪਾਂ ਤੁਰੇ ਸੀਗੇ। 2-2.5 ਘੰਟੇ ਆਪਾਂ ਨੂੰ ਲੱਗ ਗਏ ਸੀਗੇ ਉੱਥੇ ਇੱਦਾਂ ਕਦੀ ਕਿੱਥੇ ਬੈਠ, ਕਦੀ ਕਿੱਥੇ ਬੈਠ, ਕਿਉਂਕਿ ਪੱਖੇ ਤੋਂ ਬਿਨਾਂ ਤਾਂ ਬਿਲਕੁਲ ਵੀ ਕਿਤੇ ਵੀ ਬੈਠਾ ਨਹੀਂ ਸੀ ਜਾਂਦਾ, ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਇੱਥੇ ਆਪਾਂ ਦਰਸ਼ਨ ਕਰ ਆਏ ਸੀਗੇ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀ ਤੇ ਹੁਣ ਆਪਣਾ ਵਾਪਸੀ ਹੋਣ ਲੱਗੀ ਸੀਗੀ, ਵਾਪਸ ਚੱਲੇ ਸੀਗੇ ਘਰ ਨੂੰ। ਤੇ ਬੱਚਿਆਂ ਨੇ ਕੁਛ ਜੋ ਖਰੀਦਣਾ ਸੀਗਾ, ਮੈਨੂੰ ਕਹਿ ਰਹੇ ਸੀਗੇ, ਬੱਚਿਆਂ ਨੇ ਥੋੜਾ ਬਹੁਤਾ ਜੋ ਆਪਣਾ ਇੱਕ ਅੱਧੀ ਚੀਜ਼ ਲੈਣੀ ਸੀਗੀ। ਵੈਸੇ ਤਾਂ ਬੱਚੇ ਬਹੁਤ ਜ਼ਿਆਦਾ ਘੱਟ ਲੈਂਦੇ ਨੇ, ਐਸ਼ਲੀਨ ਦਾ ਜ਼ਿਆਦਾ ਹੁੰਦਾ ਵਾ। ਤੇ ਇੱਥੇ ਅਸੀਂ ਜਾਂਦਿਆਂ ਜਾਂਦੇ ਨਹੀਂ ਐਸ਼ਲੀਨ ਨੂੰ ਇੱਕ ਅੱਧਾ ਖਿਡੌਣਾ ਲੈ ਦਿੱਤਾ ਸੀਗਾ। ਜ਼ਿਆਦਾ ਤਾਂ ਕੁਛ ਮੈਂ ਤਾਂ ਆਪਣੇ ਲਈ ਕੁਛ ਵੀ ਖਰੀਦਿਆ ਨਹੀਂ ਸੀ ਹੈਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗਾ, ਖੜੇ ਹੋਣ ਤੇ ਬਿਲਕੁਲ ਵੀ ਮਨ ਨਹੀਂ ਸੀ ਕਰ ਰਿਹਾ। ਤੇ ਇੱਥੇ ਨਾ ਦੋ ਪੌਦੇ ਲਏ ਸੀਗੇ ਅਸੀਂ ਤੇ ਉੱਥੇ ਸੰਗਤ ਲੈ ਕੇ ਆਈ ਸੀਗੀ ਪੌਦੇ ਤੇ ਉੱਥੋਂ ਪੌਦੇ ਲੈ ਲਏ ਸੀ, ਇੱਕ ਅਮਰੂਦ ਦਾ ਸੀਗਾ ਤੇ ਇੱਕ ਨਿੰਮ ਸੀਗੀ। ਤੇ ਦੇਖੋ, ਅਸੀਂ ਨਾ ਜਦੋਂ ਵਾਪਸ ਐਂਟਰੀ ਕੀਤੀ ਸੀਗੀ, ਅਸੀਂ ਵਾਪਸ ਜਦੋਂ ਜਾਣ ਲੱਗੇ ਸੀਗਾ, 1-1:30 ਦਾ ਟਾਈਮ ਹੋਊਗਾ ਜਦੋਂ ਅਸੀਂ ਵਾਪਸੀ ਕੀਤੀ, ਤੇ ਉਦੋਂ ਵੀ ਇੰਨੀ ਜ਼ਿਆਦਾ ਸੰਗਤ, ਦੇਖੋ ਕਾਫੀ ਜ਼ਿਆਦਾ ਗੱਡੀਆਂ ਦੀ ਲਾਈਨ ਲੱਗੀ ਹੋਈ ਸੀਗੀ ਤੇ ਬਹੁਤ ਹੀ ਜ਼ਿਆਦਾ ਸੰਗਤ ਆ ਰਹੀ ਸੀਗੀ, ਬਹੁਤ ਹੀ ਜ਼ਿਆਦਾ ਟਰਾਲੀਆਂ ਭਰ ਕੇ ਗੱਡੀਆਂ ਵਿੱਚ। ਤੇ ਹਲੇ ਵੀ ਜਿਹੜੀ ਸਾਈਡ ਜਿੱਧਰੋਂ ਜਾ ਰਹੇ ਸੀ ਉੱਧਰ ਰਸ਼ ਘੱਟ ਸੀ ਤੇ ਜਿੱਧਰੋਂ ਇੱਧਰੋਂ ਆ ਰਹੇ ਸੀ ਉੱਧਰੋਂ ਰਸ਼ ਜ਼ਿਆਦਾ ਸੀਗਾ। ਕਾਫੀ ਸੰਗਤ ਆ ਰਹੀ ਸੀ ਹਾਲੇ ਤੱਕ ਵੀ। ਤੇ ਲਓ ਜੀ, ਆਪਾਂ ਰਸਤੇ ਵਿੱਚ ਪਹੁੰਚਦੇ ਪਹੁੰਚਦੇ ਤੁਹਾਨੂੰ ਦਿਖਾਉਣੇ ਆ ਕਿ ਕਿਹੜੀਆਂ ਕਿਹੜੀਆਂ ਨੀਵੀਆਂ ਜਗ੍ਹਾ ਤੇ ਦੇਖੋ ਪਾਣੀ ਆਇਆ ਹੋਇਆ ਵਾ। ਕਾਫੀ ਜ਼ਿਆਦਾ ਦਿੱਕਤ ਹੋਈ ਪਈ ਆ ਸਾਰਿਆਂ ਨੂੰ। ਜਿੱਧਰ ਨੀਵੀਆਂ ਜਗ੍ਹਾ ਸੀਗੀਆਂ ਪਾਣੀ ਆਇਆ, ਦਰਿਆ ਫੁੱਲ ਹੋਇਆ ਪਿਆ ਸੀ। ਅਸੀਂ ਰੁਕ ਕੇ ਦੇਖਦੇ ਰਹੇ ਸੀ ਕਿੰਨਾ ਟਾਈਮ ਤੱਕ, ਬਹੁਤ ਹੀ ਭਰਿਆ ਹੋਇਆ ਵਾ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਤੇ ਜੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਜੇ ਕਈ ਵਾਰੀ ਭਾਸ਼ਾ ਦੀ ਸਮਝ ਨਹੀਂ ਆਉਂਦੀ, ਕਈ ਵਾਰੀ ਵੀਡੀਓ ਇੰਗਲਿਸ਼ 'ਚ ਹੋ ਜਾਂਦੀ ਆ, ਤੇ ਆਪਾਂ ਨੂੰ ਆਪਸ਼ਨ ਇੱਥੇ ਹੀ ਮਿਲ ਜਾਂਦੀ ਆ ਆਪਣੇ YouTube ਤੇ ਹੀ। ਤੁਸੀਂ ਕੱਢ ਸਕਦੇ ਹੋ ਇੱਥੋਂ ਹੀ ਆਪਣੀ ਸੈਟਿੰਗ ਕਰਕੇ ਤੁਸੀਂ ਪੰਜਾਬੀ ਦੇ ਵਿੱਚ ਵੀਡੀਓ ਸੁਣ ਸਕਦੇ ਹੋ, ਕਿਉਂਕਿ ਸਾਰਿਆਂ ਦੀ ਇਦਾਂ ਦੀ ਦਿੱਕਤ ਆ ਰਹੀ ਆ। ਕਈਆਂ ਨੂੰ ਪੰਜਾਬੀ ਸੁਣ ਰਹੀ ਆ, ਕਈਆਂ ਨੂੰ ਕਿੱਦਾਂ ਸੁਣ ਰਹੀ ਆ। ਤੇ ਮਿਲਦੇ ਆ ਨੈਕਸਟ ਡੇ, ਉਦੋਂ ਤੱਕ ਲਈ ਬਾਏ ਬਾਏ।